ਵੀ ਮਿੱਤਰੋ ਨਾ ਬਾਈ ਅਮਰੀਕ ਦੇ ਘਰੋਂ ਪਿੰਡ ਸਿੰਗੋ ਤੇ ਜ਼ਿਲ੍ਹਾ ਬਠਿੰਡੇ ਦੇ ਵਿੱਚ ਇੱਕ ਵੀਡੀਓ ਬਣਾਈ ਆ। ਸ਼ਾਰਟ ਵੀਡੀਓ ਦੇ ਵਿੱਚ ਨਾ ਮੈਂ ਤੁਹਾਨੂੰ ਇੱਕ ਮੱਝ ਦਿਖਾਉਣ ਲੱਗਿਆ। ਮੱਝ ਦਾ ਸੂਆ ਬਾਈ ਕਹਿੰਦਾ ਵੀ ਤੀਜਾ ਤੇ ਪੰਦਰਾਂ ਸੋਲਾਂ ਕਿਲੋ ਦੁੱਧ ਖੁੱਲਾ ਚੋਇਆ ਹੋਇਆ। ਥਣ ਲੇਵੇ ਦੀ ਜਿਹੜੀ ਹੈਗੀ ਹੈ ਨਾ ਮੱਝ ਬਹੁਤ ਹੀ ਜ਼ਿਆਦਾ ਚੰਗੀ ਕੁਆਲਿਟੀ ਵਾਲੇ ਥਣ ਲੇਵੇ ਦੀ ਆ। ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ। ਤੇ ਆਹ ਦੇਖ ਲਓ ਤੁਸੀਂ ਮਗਰਲੇ ਮੂਹਰਲੇ ਥਣਾਂ ਦੀ ਜਿਹੜੀ ਹੈਗੀ ਹੈ ਨਾ, ਹੁਣ ਗੱਲ ਕਰ ਵੀ ਅਸੀਂ ਖੜੇ ਖੜੇ ਇਹ ਵੱਟ 'ਚ ਹੋ ਗਈ ਤੇ ਇਹਨੇ ਮਿੱਤਰੋ ਸੂਈ ਪੈਣਾ ਮੈਨੂੰ ਐਂ ਲੱਗਦਾ ਪੰਦਰਾਂ ਵੀਹ ਮਿੰਟਾਂ ਬਾਅਦ। ਤੇ ਅਮਰੀਕ ਬਾਈ ਕਹਿੰਦਾ ਵੀ ਜਿਹੜੇ ਦੁੱਧ ਆ ਨਾ, ਦੁੱਧ ਕਨਫਰਮ ਆ ਸੋਲਾਂ ਕਿਲੋ, ਪੰਦਰਾਂ ਸੋਲਾਂ ਕਿਲੋ ਦੁੱਧ। ਕਿੰਨਾ ਅਮਰੀਕ?
ਸੋਲਾਂ ਲੀਟਰ ਦੁੱਧ ਚੋਇਆ ਬਈ, ਪੰਦਰਾਂ ਤੋਂ ਸੋਲਾਂ ਲੀਟਰ।
ਅੱਛਾ ਠੀਕ ਹੈ, ਪੰਦਰਾਂ ਤੋਂ ਸੋਲਾਂ ਦਿੱਤਾ ਹੀ ਹੋਇਆ ਇਸ ਮੱਝ ਨੇ ਤੇ ਦਿੰਦੀ ਵੀ ਕੱਟੀਆਂ ਹੀ ਆ ਕਿ ਨਹੀਂ?
ਹਾਂ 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 ਹਾਂ, ਜਮਾ ਕੱਟੀਆਂ।
ਕੱਟੀਆਂ ਹੀ ਆ। ਤੇ ਮੈਨੂੰ ਆਸ ਆ ਵੀ ਹੁਣ ਵੀ ਕੱਟੀ ਦੂ ਜਾਣ ਵੀ ਦਿਊ।
ਟੀਕਾ ਵੀ ਹਜੇ ਬਹੁਤ ਵਧੀਆ ਭਰਾਇਆ ਹੋਇਆ
ਟੀਕਾ ਕਿਹੜਾ ਭਰਾਇਆ ਆਪਾਂ ਵੀਡੀਓ 'ਚ ਦੱਸਣਾ ਭੁੱਲ ਗਏ।
ਇਹਦੇ। ਹਾਂ, ਇਹਦੇ ਲਾਡੋ ਬੁੱਲ ਦਾ ਟੀਕਾ ਭਰਾਇਆ ਏ ਬੀ ਐਸ ਵਾਲਿਆਂ ਦਾ।
ਅੱਛਾ ਠੀਕ ਹੈ, ਅੱਛਾ ਪਤਾ ਤੈਨੂੰ ਵੀ ਨਹੀਂ ਸਮਾਰ ਕੇ।
ਹਾਂ, ਪੱਕਾ ਮੈਨੂੰ ਵੀ ਨਹੀਂ ਸਮਾਰ ਕੇ ਉਹ ਟੀਕਾ ਪਿਆ ਆਪਣੇ ਕੋਲ ਫੋਟੋਆਂ।
ਠੀਕ ਹੈ, ਲੈ ਵੀ ਆਹ ਦੇਖ ਲਓ ਮੱਝ ਕਿਵੇਂ ਲੱਗੀ ਦੱਸਿਓ ਜਰੂਰ। ਬਾਕੀ ਨੰਬਰ ਜਿਹੜਾ ਹੈਗਾ ਆਪਾਂ ਬਾਈ ਤੋਂ ਪੁੱਛ ਵੀ ਲੈਂਦੇ ਆ। ਤੇ ਇੱਕ ਵਾਰੀ ਨਾ ਮੈਂ ਤੁਹਾਨੂੰ ਇਧਰੋਂ ਮੱਝ ਹੋਰ ਦਿਖਾ ਦਾਂ। ਐਨ ਯਾਰ ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ ਤੇ ਸੋਹਣੇ ਥਣ ਲੇਵੇ ਵਾਲੇ ਆਪਾਂ ਕਹਿ ਸਕਦੇ ਆ। ਤੇ ਕਿਵੇਂ ਲੱਗੀ ਮੱਝ ਦੱਸਿਓ ਜਰੂਰ। ਬਾਈ ਅਮਰੀਕ ਨੰਬਰ ਦੱਸੀ।
ਨੰਬਰ ਆਪਣਾ ਸਤਾਨਵੇਂ ਅੱਠ ਸੌ ਤਿੰਨ ਅੱਸੀ ਨੌ ਸੌ ਚੁਰਾਨਵੇਂ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ।
ਠੀਕ ਹੈ।